ਤੁਹਾਨੂੰ ਛਡਾਵੇ ਆਣਗੇ।
ਐਨੀ ਦੂਰ ਮੈਂ
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ?
ਕਿਹੜੇ MLA?
ਦੱਸੋ।
mla jeevanjot ਦਾ Husband ਆ ਮੈਂ।
ਕੋਈ ਗੱਲ ਨਹੀਂ।
mla jeevanjot ਦਾ Husband ਆ ਮੈਂ।
ਹੱਸ ਮਰ ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਨਵਾਂ ਹੀ ਕੰਮ ਕਰੋ ਫੋਨ ਤੋਂ ਜਿਹਨੂੰ ਕਰਨਾ।
ਕਰੋ, ਕਰੋ।
jivanjot ਦਾ Husband ਆ, ਕਿੰਨੀ ਬਦਮਾਸ਼ੀ ਕਰਦਾ ਆ।
ਨਹੀਂ ਨਹੀਂ, ਪਬਲਿਕ ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ MLA ਬਦਮਾਸ਼ੀ ਕਰਦੇ ਪਏ ਜੇ?
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਕਾਹਦੀ ਬਦਮਾਸ਼ੀ ਕਰਦੇ ਪਏ?
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਕੋਈ ਨਹੀਂ, ਖਲੋਤੇ ਰਹੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਏ ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਥੋੜੀਆਂ।
ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਸਕਦਾ।
ਇਹ MLA ਦੀ ਗੱਡੀ ਨਾ, MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ।
ਇੰਨੀ ਦੂਰ ਮੈਂ
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ?
ਕਿਹੜੇ MLA?
ਦੱਸੋ।
mla jeevanjot ਦਾ Husband ਆ ਮੈਂ।
ਕੋਈ ਗੱਲ ਨਹੀਂ।
mla jeevanjot ਦਾ Husband ਆ ਮੈਂ।
ਹੱਸ ਮਰ ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਨਵਾਂ ਹੀ ਕੰਮ ਕਰੋ ਫੋਨ ਤੋਂ ਜਿਹਨੂੰ ਕਰਨਾ।
ਬਦਮਾਸ਼ੀ ਹੈ।
ਕਰੋ, ਕਰੋ।
jivanjot ਦਾ Husband ਆ, ਕਿੰਨੀ ਬਦਮਾਸ਼ੀ ਕਰਦਾ ਆ।
ਨਹੀਂ ਨਹੀਂ, ਪਬਲਿਕ ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ MLA ਬਦਮਾਸ਼ੀ ਕਰਦੇ ਪਏ ਜੇ?
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਕਾਹਦੀ ਬਦਮਾਸ਼ੀ ਕਰਦੇ ਪਏ?
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਕੋਈ ਨਹੀਂ, ਖਲੋਤੇ ਰਹੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਏ ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਥੋੜੀਆਂ।
ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਸਕਦਾ।
ਇਹ MLA ਦੀ ਗੱਡੀ ਨਾ, MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ।
ਇੰਨੀ ਦੂਰ ਮੈਂ
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ?
ਕਿਹੜੇ MLA?
ਦੱਸੋ।
mla jeevanjot ਦਾ Husband ਆ ਮੈਂ।
ਕੋਈ ਗੱਲ ਨਹੀਂ।
mla jeevanjot ਦਾ Husband ਆ ਮੈਂ।
ਹੱਸ ਮਰ ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਨਵਾਂ ਹੀ ਕੰਮ ਕਰੋ ਫੋਨ ਤੋਂ ਜਿਹਨੂੰ ਕਰਨਾ।
ਬਦਮਾਸ਼ੀ ਹੈ।
ਕਰੋ, ਕਰੋ।
jivanjot ਦਾ Husband ਆ, ਕਿੰਨੀ ਬਦਮਾਸ਼ੀ ਕਰਦਾ ਆ।
ਨਹੀਂ ਨਹੀਂ, ਪਬਲਿਕ ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ MLA ਬਦਮਾਸ਼ੀ ਕਰਦੇ ਪਏ ਜੇ?
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਕਾਹਦੀ ਬਦਮਾਸ਼ੀ ਕਰਦੇ ਪਏ?
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਕੋਈ ਨਹੀਂ, ਖਲੋਤੇ ਰਹੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ।
ਰੋਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਏ ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੋਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿਣ ਦਿਓ, ਕੋਈ ਗੱਲ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਆ ਰਹੇ ਆਪਾਂ ਗਲਤ।
ਇੰਨੀ ਦੂਰ ਮੈਂ ਨਹੀਂ ਖੜਦਾ, ਇੰਨੀ ਦੂਰ ਮੈਂ ਨਹੀਂ ਖੜ ਸਕਦਾ, ਇੰਨੀ ਦੂਰ ਮੈਂ।
ਇਹ MLA ਦੀ ਗੱਡੀ ਹੈ ਨਾ, MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾ ਕੇ ਆਣਗੇ।
ਕਿਹੜੇ ਅੰਮ੍ਰਿਤਸਰ ਦੀ ਗੱਡੀ ਹੈ?
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ, ਦੱਸੋ।
ਕਿਹੜੇ ਪੂਰਾ ਅੰਮ੍ਰਿਤਸਰ ਦੀ ਕਿਹੜੀ ਗੱਡੀ ਹੈ?
MLA jeevanjot ਦਾ Husband ਆ ਮੈਂ, MLA jivanjot ਦਾ Husband ਆ ਮੈਂ।
ਕੋਈ ਗੱਲ ਨਹੀਂ। ਬਸ ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ, ਬਦਮਾਸ਼ੀ।
ਤੁਸੀਂ ਬਦਮਾਸ਼ੀ ਕਰੋਗੇ? ਨਵਾਂ ਹੀ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।